ਨਨਪੁਰ ਲੋਧੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ tạmਮੀ ਵੱਲੋਂ ਖੇਤਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਅਤੇ ਲੋਕਾਂ ਦਾ ਹਾਲ-ਚਲ ਜਾਣਿਆ ਗਿਆ। ਇਸ ਮੌਕੇ ਤੇ ਪ੍ਰਧਾਨ tạmਮੀ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਹਰ ਸੰਭਵ ਮਦਦ ਦਾ ਪ੍ਰ约ਤਵਾਇਆ। tạmਮੀ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਇਸ ਸੰਕਟ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਅਤੇ ਪ੍ਰਭਾਵਿਤ ਲੋਕਾਂ ਨੂੰ ਹਰ ਸੰਭਵ ਮਦਦ ਪ੍ਰਦਾਨ ਕੀਤੀ ਜਾਵੇਗੀ। ਆ ਵਾਈਫਾਈ ਹਾਂਜੀ ਬੇਨਤੀ ਕਰ ਦੋ ਸੰਗਤ ਨੂੰ ਰਾਸ਼ਨ ਦੀ ਲੋੜ ਆ ਤੁਹਾਨੂੰ ਕਰਾਈਂਗੀ ਨਹੀਂ ਜੀ ਸਾਨੂੰ ਰਾਸ਼ਨ ਦੀ ਲੋੜ ਦੀ ਰਾਸ਼ਨ ਸਾਡੇ ਕੋਲ ਵੱਧੂਗਾ ਇਲਾਕੇ ਦੇ ਜਿਹੜੀ ਸੰਗਤਵਾ ਉਹਨਾਂ ਨੂੰ ਦੱਸਣਾ ਵੀ ਸਾਡੇ ਕੋਲ ਰਾਸ਼ਨ ਵਧੂਗਾ ਜਿਹੜੇ ਲੋਕ ਆ ਨੇੜਲੇ ਪਿੰਡਾਂ ਤੋਂ ਆ ਕੇ ਇਹਦੇ ਰਾਸ਼ਨ ਲਈ ਆ ਕੇ ਰਵੇ ਦੁਕਾਨਾਂ ਦੇ ਵੇਚਣ ਦੇ ਆ ਜਿਹੜੇ ਲੋਕ ਇਧਰ ਡੇਰਿਆਂ ਦੇ ਵਿੱਚ ਰਹਿ ਰਹੇ ਆ ਉਹ ਵਿਚਾਰੇ ਹਜੇ ਆਪਣੇ ਘਰੋਂ ਘਰੀ ਬੈਠੇ ਆ ਕੋਈ ਵੀ ਨਹੀਂ ਆਉਣ ਰਿਹਾ ਰਾਸ਼ਨ ਲੈਣ ਆਪ ਜੀ ਵੇਖ ਸਕਦੇ ਹੋ ਇਹ ਸਾਰੇ ਪਰਿਵਾਰ ਜਿਹੜੇ ਹਾਰ ਪੀੜ ਸਵਾ ਇੱਧਰ ਜਿਹੜੇ ਆ ਇਹ ਸਾਰੇ ਉਹਦੇ ਹੀ ਆ ਪਿਛਲੇ ਕਾਫੀ ਦਿਨਾਂ ਤੋਂ ਮੀਂਹ ਦੀ ਮਾਰ ਹੀਟ ਇੱਕ ਕੁਦਰਤੀ ਪਰਗਰੋਪੀ ਜਿਹੜੀ ਆ ਇਹ ਪੰਜਾਬ ਚ ਚੱਲ ਰਹੀ ਆ ਜਿਹਦਾ ਸਭ ਤੋਂ ਵੱਡਾ ਅਸਰ ਡੇਰਾ ਬਾਬਾ ਨਾਨਕ ਰਮਦਾਸ ਦਾ ਏਰੀਆ ਜਨਾਲੇ ਦਾ ਏਰੀਆ ਤੇ ਸਭ ਤੋਂ ਵੱਡਾ ਆ ਜਿਹੜਾ ਸੁਲਤਾਨਪੁਰ ਦਾ ਏਰੀਆ ਇਹਦੇ ਵਿੱਚ ਇਮਾਰਤ ਪਈ ਆ ਅੱਗੇ ਪਿਛਲੀ ਵਾਰੀ ਵੀ ਜਦੋਂ ਹੜ੍ਹ ਆਇਆ ਉਦੋਂ ਵੀ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਸੀ ਤੇ ਤਦ ਵੀ ਤੇ ਹੁਣ ਵੀ ਜਦ ਤੋਂ ਇਹ ਹੜ੍ਹ ਆਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਫਰਜ਼ਾਂ ਦੀ ਪੂਰਤੀ ਲਈ ਹਮੇਸ਼ਾ ਤਤਪਰ ਰਹੀ ਆ ਕੁਦਰਤੀ ਆਫਤਾਂ ਦੇ ਨਾਲ ਟੱਕਰਿਆ ਤਾਂ ਨਹੀਂ ਜਾ ਸਕਦਾ ਪਰ ਉਹਨਾਂ ਦੇ ਵਿੱਚ ਆਪਣਾ ਜਿਹੜੇ ਫੈਕਟਰੀ ਬੰਦੇ ਯੋਗਦਾਨ ਪਾਉਣ ਨੂੰ ਸੋ ਇਹ ਭਾਵੇਂ ਸਾਡਾ 10 ਦਿਨ ਤੋਂ ਲਗਾਤਾਰ ਅਭਿਆਨ ਚੱਲ ਰਿਹਾ ਤੇ ਅਸੀਂ ਇਹ ਵੀ ਯਤਨ ਕਰਦੇ ਆ ਕਿ ਲੋਕਾਂ ਦੀ ਮੰਗ ਅਨਸਾਰ ਲੋਕਾਂ ਦੀ ਕੀ ਮੰਗ ਆ ਪਹਿਲੀ ਮੰਗ ਸੀ ਲੋਕਾਂ ਦੀ ਕਿ ਸਾਨੂੰ ਪਾਣੀ ਦੀ ਜਿਹੜੀ ਆ ਇਹ ਭੇਜਿਆ ਜਾਵੇ ਸੂਕਾ ਦੁੱਧ ਭੇਜਿਆ ਜਾਵੇ ਉਹ ਤੋਂ ਇਲਾਵਾ ਚਾਰਾ ਤੇ ਨਾਲ ਡੀਜ਼ਲ ਲਈ ਉਹ ਭਾਰਤੀਆਂ ਦੇ ਦਿੱਤੀਆਂ ਜਾਣ ਤਾਂ ਕਿ ਜਿਹੜੇ ਲੋਕਾਂ ਦੇ ਟਰੈਕਟਰ ਵਗਾਰਾ ਚੱਲਦੇ ਆ ਕਿਉਂਕਿ ਜਦੋਂ ਹਰ ਚੱਲੇ ਖਤਮ ਹੋ ਜਾਂਦੇ ਤੇ ਫਿਰ ਜ਼ਮੀਨ ਵੀ ਆਵਾਦ ਕਰਨੀ ਹੁੰਦੀ ਆ ਮੇਰਾ ਕਹਿਣ ਤੋਂ ਭਾਵ ਜਿੰਨੇ ਵੀ ਲੋਕਾਂ ਦੀ ਮੰਗੋ ਮੰਗ ਦੀ ਪੂਰੀ ਤਾਂ ਨਹੀਂ ਪੂਰਤੀ ਕੀਤੀ ਜਾ ਸਕਦੀ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਆਪਣੇ ਵਸੀਲੇ ਜਿਹੜੇ ਆ ਉਹ ਸੀਮਤ ਆ ਪਰ ਫਿਰ ਵੀ ਇਹੋ ਜਿਹੇ ਸਮੇਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਕਦੇ ਵੀ ਪਿੱਛੇ ਨਹੀਂ ਹਟੀ ਤੇ ਨਾ ਕਦੇ ਪਿੱਛੇ ਹਟੂਗੀ ਤੇ ਨਾ ਗੁਰੂ ਸਾਹਿਬ ਕਿਰਪਾ ਕਰਨ ਇਹ ਕਦੇ ਪਿੱਛੇ ਹਟੂਗੀ ਸ਼੍ਰੋਮਣੀ ਕਾਲੀਦਲ ਵੀ ਆਪਣੇ ਤੌਰ ਦੇ ਉੱਤੇ ਬਹੁਤ ਵੱਡਾ ਯੋਗਦਾਨ ਪਾ ਰਿਹਾ ਸੋ ਮੈਂ ਅੱਜ ਇੱਥੇ ਆ ਜਿਹੜੇ ਛਾਣੀਆਂ ਗੱਡੀਆਂ ਵੱਖ-ਵੱਖ ਪਿੰਨਾਂ ਦੇ ਵਿੱਚ ਲੰਗਰ ਪਾਣੀ ਆਦ ਦਾ ਪ੍ਰਬੰਧ ਕਰਨ ਜਾਂਦੇ ਆ ਉਹ ਅੱਜ ਅਸੀਂ ਦੋ ਤਿੰਨਾਂ ਜਿਹੜੇ ਮੇਨ ਤੌਰ ਦੇ ਉੱਤੇ ਜਿਆਦਾ ਅਫੈਕਟਡ ਆ ਉੱਥੇ ਆਪ ਵੀ ਮੈਂ ਜਾਊਂਗਾ ਵਿਜ਼ਿਟ ਕਰੂੰਗਾ ਜਾ ਕੇ ਤੇ ਇਹ ਵੀ ਮੈਂ ਮੰਗ ਕਰਦਾ ਕਿ ਇਹ ਪੰਜਾਬ ਦੀ ਸਰਕਾਰ ਤਾਂ ਹੱਥ ਖੜੇ ਕਰ ਗਈ ਆ ਸੈਂਟਰ ਦੀ ਸਰਕਾਰ ਹੱਥ ਖੜੇ ਕਰ ਗਈ ਆ ਪਰ ਇੱਕ ਮੋਬਿਲਾਈਜੇਸ਼ਨ ਭਾਵੇਂ ਸ਼ੋਮਣੀ ਕਮੇਟੀ ਨੇ ਸ਼ੁਰੂ ਕੀਤੀ ਸੀ ਇਹ ਮੋਬਿਲਾਈਜੇਸ਼ਨ ਬਣ ਗਈ ਆ ਤੇ ਪੰਜਾਬ ਦੇ ਲੋਕ ਜਦੋਂ ਵੀ ਕੋਈ ਗੁਦਰਤੀ ਆਫਤ ਆਉਂਦੀ ਆ ਆਪ ਟਾਕਰਾ ਕਰ ਲੈਂਦੇ ਆ ਤੇ ਹੈ ਬੜਾ ਖੌਫਨਾਕ ਜਿਹਾ ਸੀਨ ਕਿਉਂਕਿ 8-8 10-10 ਫੁੱਟ ਪਾਣੀ ਫਸਲਾਂ ਦੇ ਵਿੱਚ ਪਾਣੀ ਬੱਚੇ ਵਾਂਗੂ ਫਸਲਾਂ ਜ਼ਿਮੀਂਦਾਰ ਪਾਲਦਾ ਆ ਪਰ ਗੁਰੂ ਚਰਨਾਚ ਅਰਦਾਸ ਵੀ ਕਰਦੇ ਆ ਪਵਿੱਤਰ ਸਥਾਨ ਜਿੱਥੋਂ 사ਤਗੁਰ ਜੀ ਨੇ ਗੁਰਸ਼ਬਦ ਪ੍ਰਗਟ ਕੀਤਾ ਸੀ ਇਹ ਹਮੇਸ਼ਾ ਹੀ ਇਸ ਸਥਾਨ ਤੋਂ ਜਦੋਂ ਵੀ ਕੋਈ ਕੁਦਰਤੀ ਆਫਤ ਸ਼ੁਰੂ ਹੁੰਦੀ ਆ ਤੇ ਪਹਿਲ ਕਦਮੀ ਕਰਦੇ ਆ ਸੋ ਅੱਜ ਮੈਂ ਇਥੇ ਚੇਚੇ ਤੌਰ ਤੇ ਪਹੁੰਚਿਆ ਸੀ ਮੇਰੇ ਸਤਿਕਾਰਯੋਗ ਮੈਂਬਰ ਜੂਨੀਅਰ ਮੈਦ ਪ੍ਰਨਾਲ ਬਲਦੇਵ ਸਿੰਘ ਕਲਿਆਣ ਮੇਰੀ ਭੈਣ ਗੁਰਪ੍ਰੀਤ ਰੋਹੀ ਸਰਦਾਰ ਜਨ ਜਰਨੈਲ ਸਿੰਘ ਡੋਗਰ ਵਾਲਾ ਜਿਹੜੇ ਪਹਿਲਾਂ ਹੀ ਤਤਪੁਰ ਬੂ ਸਾਹਿਬ ਸਰਦਾਰ ਗਰਮੀਤ ਸਿੰਘ ਬੂ ਆਪਾਂ ਮਾ ਫਰੋਜਪੁਰ ਦੇ ਵਿੱਚ ਬਾਰੇ ਵੀ ਇਸੇ ਸੁਲਤਾਨਪੁਰ ਦਾ ਹਿੱਸਾ ਆ। ਸੋ ਇਹ ਸਾਰੇ ਆਪਣੇ ਤੌਰ ਤੇ ਪਹਿਲਾਂ ਵੀ ਲੱਗੇ ਹੋ ਆ। ਮੈਂ ਇੱਕ ਤੁਹਾਡੇ ਨਾਲ ਥੋੜੀ ਜਿਹੀ ਹੋਰ ਗੱਲ ਸਾਂਝੀ ਕਰਨੀ ਚਾਹਣਾ। ਕਿ ਇਹ ਹਰ ਇੱਕ ਬੰਦਾ ਆਪਣੀ ਦੌਰ ਚ ਆ ਵੀ ਮੈਂ ਬਾਅਦ ਤੋਂ ਬਾਅਦ ਆਪਣੀ ਸੇਵਾ ਕਰਾਂ। ਕੱਲ ਸਾਡੇ ਦੋ ਮੈਂਬਰ ਸਰਦਾਰ ਸਰਜੀਤ ਸਿੰਘ ਭਿੱਟੇਵੰਦ ਤੇ ਸਾਡੀ ਇੱਕ ਬੀਬੀ ਆ ਲੋਪੋਕੋ ਤੋਂ ਹਰਪ੍ਰੀਤ ਸਿੰਘ ਲੋਪੋਕੇ ਦੇ ਘਰੋਂ। ਉਹਨਾਂ ਦਾ ਬੇਟਾ ਰਾਣਾ ਲੋਪੋਕੇ ਉਹ ਦੋਏ ਜਨਾਲੇ ਦੇ ਇੱਕ ਪਿੰਡ ਦੇ ਵਿੱਚ ਜਿਹੜਾ ਪਿੰਡ ਇਹ ਸੜਾਂ ਦੀ ਮਾਰ ਦੇ ਵਿੱਚ ਆਇਆ ਤਾਂ ਮੈਂ ਵੀਡੀਓ ਵੀ ਮੇਰੇ ਕੋਲ ਪਈ ਆ ਉਹ ਉੱਥੇ ਇੱਕ ਹਲਕਾ ਇੰਚਾਰਜ ਆ ਬੀਬੀ ਉਹ ਬੋਟ ਲੈ ਕੇ ਆਈ ਤੇ ਉਹਨੇ ਮੈਂਬਰਾਂ ਨੇ ਕਿਹਾ ਵੀ ਅਸੀਂ ਲੰਗਰ ਵਕਾ ਕੇ ਲਿਆਏ ਆ ਤੇ ਬੀਬੀ ਸਾਨੂੰ ਇਹ ਬੋਟ ਦੇ ਦੇ ਅਸੀਂ ਉੱਥੇ ਇਹਨਾਂ ਨੂੰ ਲੰਗਰ ਪਚਾ ਦਈਏ ਕਹਿੰਦੀ ਨਹੀਂ ਇਹ ਬੋਟ ਤਾਂ ਬੱਚਿਆਂ ਤੇ ਬਜ਼ੁਰਗਾਂ ਨੂੰ ਕੱਢਣ ਲਈ ਆ ਉਹ ਕਹਿੰਦੇ ਕੋਈ ਨਹੀਂ ਇਹਨਾਂ ਕੰਮ ਕਹਿੰਦੀ ਨਹੀਂ ਤੁਸੀਂ ਲਿਜਾ ਨਹੀਂ ਸਕਦੇ ਚਲੋ ਉਹਨੇ ਟਰੈਕਟਰ ਤਿਆਰ ਕਰ ਲਿਆ ਜਿਹੜੇ ਟਰੈਕਟਰ ਤਿਆਰ ਕੀਤੇ ਤੇ ਖੁੱਦ ਕੇ ਮੋਹਰੇ ਆ ਗਈ ਕਹਿੰਦੀ ਮੈਂ ਟਰੈਕਟਰ ਜਾਣ ਨਹੀਂ ਦੇਣੇ ਉਹ ਕਹਿੰਦੇ ਕੀ ਗੱਲ ਕਹਿੰਦੀ ਪਾਣੀ ਡੂੰਘਾ ਜਾਤੀ ਮਾਲੀ ਤੁਹਾਡੀ ਜਾਨੀ ਨੁਕਸਾਨ ਹੋ ਜਾਊਗਾ ਉਹ ਕਹਿੰਦੇ ਨਹੀਂ ਅਸੀਂ ਹਿਸਾਬ ਲਾ ਕੇ ਆਏ ਆ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ ਪਰ ਫਿਰ ਪੁਲਿਸ ਸਾਧ ਲਈ ਪੁਲਿਸ ਨੇ ਉੱਥੇ ਬੜਾ ਵਿਵਾਦ ਖੜਾ ਕੀਤਾ ਫਿਰ ਸਿਆਣੇ ਬੰਦਿਆਂ ਨੇ ਵਿੱਚ ਪਾ ਕੇ ਕਿਹਾ ਵੀ ਯਾਰ ਲੋਕ ਤਾਂ ਬੈਠੇ ਭੁੱਖੇ ਢਿੱਕਣ ੜੇ ਇਹਨਾਂ ਦਾ ਲੰਗਰ ਤਿਆਰ ਆ ਆ ਵੀਡੀਓ ਮੈਨੂੰ ਭੇਜੀ ਆ ਮੈਂ ਕਹਿੰਦਾ ਯਾਰ ਕਿਹੜੀ ਦੌੜ ਤੁਸੀਂ ਪੰਜਾਬ ਦੇ ਲੋਕ ਤੁਸੀਂ ਇੰਚਾਰਜ ਹਲਕਿਆਂ ਦੇ ਆ ਜਾਂ ਤੁਸੀਂ ਐਮਐਲਏ ਤੁਹਾਡਾ ਦਾ ਮੋਢਲਾ ਫਰਜ ਮੰਨਦਾ ਕਿ ਮੋਰੇ ਹੋ ਹੋ ਕੇ ਇੱਕ ਮੈਂ ਵੈਦਨਾ ਕਹਿ ਸਕਦਾ ਦੋ ਪਿੰਡਾਂ ਚ ਕਿਤੇ ਲੰਗਰ ਨਹੀਂ ਪਜਾਇਆ ਹੁਣ ਆ ਵੀਡੀਓ ਕਿਉਂਕਿ ਇਹ ਜਿਹੜਾ ਆਪ ਪਾਰਟੀ ਆ ਆ ਸਮਾਂ ਨਹੀਂਗਾ ਕਿਸੇ ਨੂੰ ਕੋਸਣ ਦਾ ਪਰ ਜੇ ਕਿਤੇ ਤੁਸੀਂ ਜਾਤੀ ਤੌਰ ਤੇ ਇਦਾਂ ਦੀਆਂ ਇਲਮ ਕਰੋਗੇ ਅਸੀਂ ਤਾਂ ਤੁਹਾਨੂੰ ਕਹਿੰਦੇ ਸਾਨੂੰ ਦਿਓ ਬੇੜੀਆਂ ਅਸੀਂ ਹੁਣ ਪ੍ਰਬੰਧ ਵੀ ਸ਼ੋਪਿੰਗ ਬਰਦਰਾਂ ਪ੍ਰਬੰਧਕ ਕਮੇਟੀ ਵੱਲੋਂ ਕਰਾਂਗੇ ਤਾਂ ਕਿ ਸਾਨੂੰ ਇਹ ਸਮੇਂ ਜਿਹੜੇ ਲੋਡ ਪੈਂਦੀ ਆ ਉਸ ਲਈ ਉਹ ਵਸੀਲੇ ਵਰਤ ਲਈਏ ਪਰ ਮੈਂ ਕਹਿਣਾ ਚਾਹੁੰਦਾ ਵੀ ਇਹ ਕਿਹੜੀ ਜੰਗ ਜਿੱਤਣ ਨੂੰ ਤੁਸੀਂ ਤੁਰੇ ਹੋ ਮੈਂ ਤਾਂ ਮਨੁੱਖਤਾ ਦੀ ਸੇਵਾ ਆ ਇਹ ਜੰਗ ਨਹੀਂ ਜਿੱਤੀ ਜਾਂਦੀ ਅਪਮਾਨੀ ਨਾ ਹੋਵੋ ਲੋਕ ਜਿਹੜੇ ਸੇਵਾ ਕਰਦੇ ਉਹਨਾਂ ਨੂੰ ਸੇਵਾ ਕਰਨ ਦੀਏ ਕਿਉਂਕਿ ਸਮਾਂ ਜਿਹੜਾ ਆ ਇਹ ਦੌੜ ਦਾ ਨਹੀਂ ਸੇਵਾ ਸਮਾਂ ਐਸਲੀ ਸੇਵਾ ਦਾ ਆ ਤੇ ਮੇਰਾ ਕਹਿਣ ਤੋਂ ਬਾਅਦ ਸਰਕਾਰ ਸੁੱਤੀ ਪਈ ਆ ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿਤੇ ਆਪਣੇ ਪੰਜਾਬ ਤੋਂ ਬਾਹਰ ਰਹਿ ਰਹੇ ਆ ਐਮ ਐਲ ਏ ਟਾਮਾ ਟਾਮਾ ਕੋਈ ਜਾਂਦਾ ਆ ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਆਪਣਾ ਇਹ ਕਾਰਗੁਜ਼ਾਰੀ ਪਾ ਲੈਂਦੇ ਹੁਣ ਸੋਸ਼ਲ ਮੀਡੀਆ ਤੇ ਕਾਰਗੁਜ਼ਾਰੀ ਦਾ ਸਮਾਂ ਨਹੀਂ ਹੁਣ ਕੇਵਲ ਦਾ ਕੇਵਲ ਸਮਾਂ ਆ ਇਹ ਬੰਦੇ ਨੂੰ ਮੈਂ ਕਈ ਵਾਰੀ ਕਹਿਣਾ ਹੋਂਾ ਆਪਣੇ ਤੇ ਟਕਾ ਕੇ ਦੇਖਣਾ ਚਾਹੀਦਾ। ਵੇਜੇ ਘਰ ਦੇ ਵਿੱਚ ਛੋਟੇ ਬੱਚੇ ਹੋਣ, ਬਿਜਲੀ ਨਾ ਹੋਵੇ। ਫੇ ਮਜੂਰਗ ਹੋਣ ਤੇ 8-8 ਫੁੱਟ ਪਾਣੀ ਹੋਵੇ ਤੇ ਕਿਹੜੀ ਹਾਲਤ ਦੇ ਵਿੱਚ ਫੇ ਵੱਸਦਾ ਬੰਦਾ। ਇਹ ਆਪਾਂ ਅਸੈਸ ਕਰ ਲੈਣਾ, ਜਰਾ ਰਿਅਲਾਈਜ਼ ਕਰ ਲੈਣਾ ਚਾਹੀਦਾ। ਸੋ ਮੈਂ ਅੱਜ ਸਾਰਿਆਂ ਨੂੰ ਇਸ ਕਪੂਰਥਲਾ ਵਾਸੀ ਜਿੰਨੇ ਵੀ ਇਸ ਬੈਲਟ ਦੇ ਸਾਰੇ ਹੈਗੇ ਅਫੈਕਟਡ ਫਲੱਡ ਅਫੈਕਟਡ ਅਸੀਂ ਇੱਕ ਜਾਂਚ ਕਮੇਟੀ ਵੀ ਬਣਾ ਰਹੇ ਹਾਂ ਤਾਂ ਕਿ ਖੜਾ ਤੋਂ ਬਾਅਦ ਦੀ ਜਿਹੜੀ ਸਥਿਤੀ ਆ ਉਹਦੇ ਨਾਲ ਵੀ ਥੋੜਾ ਬੋਤਾ ਚੰਗੇ ਢੰਗ ਨਾਲ ਨਿਪਟਿਆ ਜਾਵੇ ਸੋ ਬਹੁਤ ਸਾਡੇ ਸਾਡੇ ਸਾਬਕਾ ਅਧਿਕਾਰੀ ਆਲੀ ਸਾਹਿਬ ਆ ਪ੍ਰਤਾਪ ਸਿੰਘ ਸਾਡਾ ਮੌਜੂਦਾ ਸਕੱਤਰ ਆ ਤੇ ਸਾਰਾ ਇਹ ਸਾਡਾ ਸਟਾਫ ਪੱਬਾਂ ਪਾਨੇ ਆ ਤੇ ਮੈਂ ਇਹਨਾਂ ਨੂੰ ਇਹ ਬੇਨਤੀ ਵੀ ਕੀਤੀ ਆ ਰਿਸਕ ਵੀ ਨਹੀਂ ਲੈਣਾ ਪਰ ਉਹ ਇਲਾਕੇ ਵੀ ਮਾਰਕ ਕਰੋ ਜਿੱਥੇ ਹਾਲੇ ਤੱਕ ਕੋ ਪਹੁੰਚਾ ਨਹੀਂ ਕਈ ਅਸੀਂ ਕੱਲ ਇਦਾਂ ਦੇ ਵੀ ਲੋਕੇਟ ਕੀਤੇ ਆ ਤੇ ਮੈਂ ਆਪ ਵੀ ਗਿਆ ਤੇ ਗੱਡੀਆਂ ਵਿੱਚ ਨਹੀਂ ਟਰੈਕਟਰਾਂ 'ਚ ਜਾਣਾ ਪਿਆ ਤੇ ਟਰੈਕਟਰਾਂ ਤੇ ਜਾ ਜਾ ਕੇ ਉੱਥੇ ਉਹਨਾਂ ਨੂੰ ਜੋ ਕਿਉਂਕਿ ਸਭ ਤੋਂ ਵੱਡੀ ਜਿਹੜੀ ਹੁੰਦੀ ਲੋਡ ਉਹ ਹੁੰਦੀ ਪਾਣੀ ਤੇ ਦੁੱਧ ਦੀ। ਤੋਂ ਇਹ ਸ਼ਮਣੀ ਕਮੇਟੀ ਆਪਣਾ ਜਿਹੜਾ ਯਤਨਸ਼ੀਲ ਹੈ ਤੇ ਯਤਨਸ਼ੀਲ ਰਹੋਗੇ। ਪੰਜਾਬ ਵਾਸੀਆਂ ਦਾ ਵੀ ਧੰਵਾਦ। ਜਿਹੜੇ ਵੀ ਮਾਈ ਭਾਈ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ ਉਹਨਾਂ ਸਾਰਿਆਂ ਦਾ ਧੰਵਾਦ। ਅਸੀਂ ਇੱਕ ਇਹ ਫਲੰਗ ਆਪਣੇ ਫਲਾਟਰ ਰਲੀਫ ਫੰਡ ਵੀ ਉਹਦਾ ਅਸੀਂ ਨੰਬਰ ਵੀ ਇੱਕ ਜਾਰੀ ਕੀਤਾ। ਤੇ ਉਹਦੇ ਤੇ ਵੀ ਜੇ ਕਿਸੇ ਨੇ ਕੋਈ ਆਪਣਾ ਮਾਈ ਭਾਈ ਨੇ ਨਿਜ ਕਰਕੇ ਸੇਵਾ ਪਾਉਣੀ ਆ ਉਹ ਉਹਦੇ ਵਿੱਚ ਵੀ ਪਾ ਸਕਦਾ ਸੋ ਸਾਰਿਆਂ ਦਾ ਹੀ ਆ ਜਿੰਨੇ ਵੀ ਆਪਾਂ ਮੁਲਾਜ਼ਮ ਆ ਜਿਹੜੇ ਕਈਆਂ ਦਿਨਾਂ ਤੋਂ ਆਪਣਾ ਹੀ ਇਸੇਵਾ ਦੇ ਵਿੱਚ ਯੋਗਦਾਨ ਪਾ ਰਹੇ ਆ ਇਸ ਮੁੱਚੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ